ਜੋ ਅੱਜ ਬਾਲਾ ਜੀ ਆਪਣਾ ਲੰਗਰ ਸੇਵਾ ਸੰਮਤੀ ਵੱਲੋਂ ਲੰਗਰ ਲਾ ਰਹੇ ਸੀ, ਮਤਲਬ ਅੱਜ ਤੁਸੀਂ ਜਿਹੜਾ 21 ਅਗਸਤ ਨੂੰ ਵੀ ਲੈਬੋਰਟਰੀ ਦਾ ਮਤਲਬ ਕਹਿ ਵੀ ਅੱਧ ਰੇਟ ਦੇ ਵਿੱਚ ਟੈਸਟ ਕੀਤੇ ਜਾਂਦੇ, ਉਹਨਾਂ ਬਾਰੇ ਕੀ?
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਪਿਛਲੇ ਕਈ ਸਾਲਾਂ ਤੋਂ ਸਮਾਜ ਸੇਵਾ ਵਿੱਚ ਉਤਰੀ ਹੋਈ ਹੈ। ਹਰ ਸਾਲ ਅਸੀਂ ਕੋਈ ਨਾ ਕੋਈ ਨਵਾਂ ਉਪਰਾਲਾ ਕਰਦੇ ਹਾਂ ਜੋ ਕਿ ਸਮਾਜਿਕ ਹਿੱਤ ਵਿੱਚ ਹੁੰਦਾ। ਇਸ ਸਾਲ ਅਸੀਂ ਚੈਰੀਟੇਬਲ ਲੈਬੋਰਟਰੀ ਦਾ ਉਦਘਾਟਨ ਅਸੀਂ ਅੱਜ ਕੀਤਾ। ਸਾਰੇ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਤੇ ਬਾਲਾ ਜੀ ਦੇ ਆਸ਼ੀਰਵਾਦ ਨਾਲ ਇਹ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਮੈਂ ਇਹੀ ਬੇਨਤੀ ਕਰਦਾ ਵੀ ਇਸ ਸੇਵਾ ਦਾ ਲਾਭ ਲਓ ਅਤੇ ਕਿਉਂਕਿ ਬਾਜ਼ਾਰ ਨਾਲੋਂ ਇਹ ਜਿਹੜੇ ਆਪਣੇ ਰੇਟ ਹੈ ਬਹੁਤ ਹੀ ਘੱਟ ਹੈ ਅਤੇ ਜਿਹੜੀ ਰਿਪੋਰਟ ਹੈ ਮਤਲਬ ਉਹਦੀ ਐਕੂਰੇਸੀ 99% ਹੈ, ਕਿਉਂਕਿ ਮਸ਼ੀਨਾਂ ਸਾਰੀਆਂ ਆਪਣੀਆਂ ਲੇਟੈਸਟ ਹੈ ਅਤੇ ਸਾਰੀਆਂ ਕੰਪਿਊਟਰਾਈਜ਼ਡ ਹੈ। ਸੋ ਤੁਹਾਨੂੰ ਇਹੀ ਮੈਂ ਬੇਨਤੀ ਕਰਦਾ ਵੀ ਇਸ ਚੀਜ਼ ਦਾ ਵੱਧ ਤੋਂ ਵੱਧ ਲਾਭ ਲਓ।
ਹਾਂਜੀ, ਸ਼ੁਭ ਨਾਮ?
ਗੌਰਵ ਜੀ। ਜੈ ਸ਼੍ਰੀ ਬਾਲਾ ਜੀ। ਆਪਣੇ ਇੱਥੇ ਜਿਹੜੀ ਲੈਬ ਖੋਲ੍ਹੀ ਹੈ, ਇੱਥੇ ਆਲ ਆਫ ਟੈਸਟ ਜਿਹੜੇ ਬਾਡੀ ਦੇ ਹੈ, ਸਾਰੇ ਟੈਸਟ ਕੀਤੇ ਜਾਂਦੇ ਹੈ ਅਤੇ ਬਹੁਤ ਹੀ ਵਾਜਿਬ ਰੇਟਾਂ ਦੇ ਉੱਤੇ ਕੀਤੇ ਜਾਂਦੇ ਹੈ। ਮਤਲਬ ਸ਼ਹਿਰ ਨਿਵਾਸੀਆਂ ਵਾਸਤੇ ਇੱਕ ਬਹੁਤ ਹੀ ਤੋਹਫਾ ਸਮਝ ਲਿਓ ਤੁਸੀਂ। ਅਤੇ ਇੱਥੇ ਜੋ ਵੀ ਪੇਸ਼ੈਂਟ ਆਊਗਾ, ਸੈਟਿਸਫਾਈ ਹੋ ਕੇ ਜਾਊਗਾ, ਕਿਉਂਕਿ ਰਿਪੋਰਟ ਦੀ ਐਕੂਰੇਸੀ ਆਪਣੀ 99% ਹੈ।
ਸ਼੍ਰੀ ਬਾਲਾ ਜੀ। ਬਾਲਾ ਜੀ ਦੀ ਅਸੀਮ ਕਿਰਪਾ ਦੇ ਨਾਲ ਜੀ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਨੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜੀ, ਸ਼੍ਰੀ ਬਾਲਾ ਜੀ ਚੈਰੀਟੇਬਲ ਲੈਬੋਰਟਰੀ, ਜਿਸ ਦੇ ਵਿੱਚ ਲੋਕਾਂ ਨੂੰ ਬਹੁਤ ਸਹਿਯੋਗ ਮਿਲੂਗਾ ਸੇਵਾ ਦਾ ਇਸ ਚੀਜ਼ ਦਾ। ਬਾਜ਼ਾਰ ਨਾਲੋਂ ਵਾਜਬ ਰੇਟਾਂ 'ਤੇ ਟੈਸਟ ਕੀਤੇ ਜਾਣਗੇ ਔਰ ਗਰੰਟੀ ਸ਼ੁਦਾ ਰਿਪੋਰਟ ਦਿੱਤੀ ਜਾਏਗੀ। ਜੈ ਸ਼੍ਰੀ ਬਾਲਾ।